ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ? ਲਓ ਜੀ, ਇੱਕ ਵਾਰੀ ਫਿਰ ਅਸੀਂ ਹੁਣ ਵਲੌਗ ਲੈ ਕੇ ਆਏ ਹਾਂ ਕਾਫੀ ਦਿਨਾਂ ਬਾਅਦ। ਐਕਚੁਅਲੀ ਅਸੀਂ ਥੋੜ੍ਹਾ ਜਿਹਾ ਘੁੰਮਣ ਗਏ ਤੇ ਉਹਦੇ ਕਰਕੇ ਸਟਾਕ ਵੀ ਕਾਫੀ ਜਮ੍ਹਾਂ ਹੋ ਗਿਆ ਵਾ ਤੇ ਵਲੌਗ ਨਹੀਂ ਬਣ ਪਾਇਆ। ਸ਼ਾਪ ਵੀ ਬੰਦ ਰਹੀ ਆ, ਹੁਣ ਓਪਨ ਕਰਤੀ ਆ। ਸੋ ਆਓ ਤੁਹਾਨੂੰ ਵਿਖਾਈਏ ਸੂਟ, ਪਹਿਲਾ ਸੂਟ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਆਪਾਂ ਆਰੀ ਵਰਕ ਦਾ ਸੂਟ ਰੈਡੀ ਕੀਤਾ ਵਾ। ਨੈਕ ਤੇ, ਬਾਜੂ ਤੇ ਇਹਦੇ ਵਰਕ ਆ।
ਸੂਟ ਵੇਖੀ ਜਾਇਓ, ਅੱਜ ਤੁਹਾਨੂੰ ਤੜਾ ਤੜ ਘੈਂਟ ਘੈਂਟ ਸੂਟ ਵਿਖਾਈ ਜਾਣੇ ਆਪਾਂ ਮਿੰਟੋ ਮਿੰਟ। ਹੈਂਡ ਵਰਕ ਤੇ।
ਬਹੁਤ ਹੀ ਸੋਹਣਾ ਘੇਰੇ ਤੇ ਬਾਜ਼ੂ ਤੇ ਕੰਮ, ਸ਼ਰਟ ਦੇ ਵਿੱਚ ਬੂਟੀ ਆ ਸਾਰੀ ਚ।
ਇੱਕ ਹੋਰ।
ਨੈਕਸਟ ਕੁੜਤਾ ਸਟਾਈਲ, ਨੈਕ ਤੇ ਵਰਕ ਆ, ਪਾਕਿਸਤਾਨੀ ਬਾਜੂ। ਇਹ ਆਪਾਂ ਕਾਟਨ ਫੈਬਰਿਕ ਤੇ, ਜਿਹੜੇ ਵੀ ਫੈਬਰਿਕ ਤੇ ਬਣਾਉਣਾ ਚਾਹੁੰਦੇ ਹੋ, ਆਪਾਂ ਉਹਦੇ ਤੇ ਬਣਾ ਸਕਦੇ ਹਾਂ।
ਥੋਮ ਮਾਏ ਥੋਮ।
ਕਾਟਨ ਤੇ ਵਰਕ ਪਤਾ ਚੁੱਪ ਬੇਟੇ, ਦੋ ਮਿੰਟ, ਕਿੰਨਾ ਸੋਹਣਾ ਪਲੱਸ ਸ਼ਰਟ ਤੇ ਵਰਕ, ਸ਼ਰਟ ਦਾ ਘੇਰਾ ਪਲੱਸ ਬਾਜੂ, ਇਹਦੇ ਨਾਲ ਦੁਪੱਟਾ ਟਾਈ ਐਂਡ ਡਾਈ। ਨੈਕਸਟ ਆਪਣੇ ਕੋਲ
ਹੂੰ ਕਲਰ ਚੈੱਕ ਕਰੋ ਤੁਸੀਂ।
ਇਹ ਵੀ ਕੁੜਤਾ ਸਟਾਈਲ ਸਟਿਚ ਹੋਇਆ ਵਾ।
ਹਾਂ।
ਪਾਕਿਸਤਾਨੀ ਬਾਜੂ ਇਹਦੇ ਤੇ ਵੀ, ਨੈਕ ਤੇ ਬਣਿਆ ਵਾ।
ਕਬੱਡੀ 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 ਕਬੱਡੀ। ਮੈਂ ਡਾੜਾ
ਇੱਕ ਹੋਰ ਚੈੱਕ ਕਰੋ, ਇਹਦੇ ਘੇਰੇ ਤੇ ਵਰਕ ਆ।
ਗਲੇ ਤੇ, ਚਾਕ ਤੇ, ਬਾਜੂ ਤੇ।
ਆ।
ਕਮੀਜ਼ ਬੇਟਾ।
ਕੀ ਆ?
ਵੇਖੋ ਪਾਪਾ ਅੱਗੇ ਨਾ। ਨੈਕਸਟ ਆਪਾਂ ਕਾਟਨ ਤੇ ਰੈਡੀ ਕੀਤਾ ਸੂਟ। ਬਹੁਤ ਹੀ ਸੋਹਣੀ ਓਲਾਈਵ ਜਿਹੀ ਸ਼ੇਡ ਆ, ਪਲੱਸ ਸਲਵਾਰ ਤੇ ਵੀ ਕੰਮ ਆ, ਬਾਜੂ ਤੇ ਵੀ। ਨੈਕਸਟ ਹੈਂਡ ਵਰਕ ਦਾ ਸ਼ਿਮਰ ਤੇ ਰੈਡੀ ਕੀਤਾ ਵਾ। ਸ਼ਰਟ ਦਾ ਘੇਰਾ ਪਲੱਸ ਬਾਜੂ ਪਲੱਸ ਇਹਦਾ ਸਲਵਾਰ ਦਾ ਨਾਲ ਪੌਂਚਾ ਰੈਡੀ ਹੋਇਆ। ਨੈਕਸਟ ਕਾਟਨ ਤੇ
ਹੋਰ
ਬਹੁਤ ਹੀ ਸੋਹਣੀ ਸ਼ੇਡ ਆ।
ਹਾਂਜੀ।
ਬਾਟਮ ਤੇ ਸਲਵਾਰ ਦੇ ਪੌਂਚੇ ਤੇ ਵੇਲ ਆ, ਪਲੱਸ ਕਲੀਆਂ ਵਾਲਾ ਵੀ ਬੈਕ ਸਾਈਡ ਤੇ ਕੰਮ ਆਊਗਾ, front side front side neck plus ਕਲੀਆਂ ਪਲੱਸ ਬਾਜੂ ਤੇ ਵਰਕ। ਨੈਕਸਟ ਆਪਾਂ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਵਾ। ਪੂਰੀ ਸ਼ਰਟ ਦੇ ਵਿੱਚ ਪੂਰੀ ਸ਼ਰਟ ਦੇ ਵਿੱਚ ਬੂਟੀ ਆਊਗੀ, ਬਹੁਤ ਸੋਹਣੇ ਫਲਾਵਰ ਬਣੇ ਆ।
ਲਓ ਜੀ, ਅਗਲਾ ਸੂਟ।
ਕਮੀਜ਼ ਬੇਟਾ, ਸਾਈਡ ਇੱਕ ਸਾਈਡ ਤੇ ਬੈਚ ਰਹੋ।
ਪ੍ਰੀਤ ਬੇਟਾ।
ਨੈਕਸਟ ਆਪਾਂ
ਚਲੋ, ਆਹ ਚੈੱਕ ਕਰੋ, ਕਲਰ ਕੰਟਰਾਸਟ ਚੈੱਕ ਕਰੋ ਤੁਸੀਂ। ਹੂੰ
ਇਹ ਸਾਰੇ ਰੈਡੀ ਸੂਟ ਆ ਕਾਟਨ ਦੇ, ਤੁਸੀਂ ਬਾਏ ਵੀ ਕਰ ਸਕਦੇ ਆ, ਔਨ ਆਰਡਰ ਤੇ ਵੀ ਬਣਾ ਸਕਦੇ ਆ ਆਪਣੇ।
ਪ੍ਰਾਈਸ ਵਗੈਰਾ ਇਹਨਾਂ ਦੇ ਕੀ ਹੈ?
ਪ੍ਰਾਈਸ ਸਾਰਿਆਂ ਦੇ ਅੰਡਰ ਤਿੰਨ ਹਜ਼ਾਰ ਆ। ਹੈਂਡ ਵਰਕ ਵਾਲੇ ਜਿਹੜੇ ਉਹ ਕੋਸਟਲੀ ਆ, ਬਾਕੀ ਜਿਹੜੇ ਕਾਟਨ ਦੇ ਆ ਕੋਈ ਪੱਚੀ ਸੌ, ਬਾਈ ਸੌ, ਅਠਾਈ ਸੌ।
ਸਿਮ
ਇਹਦੇ ਜਸਟ ਘੇਰੇ ਤੇ ਵਰਕ ਆ ਤੇ ਬਾਜੂ ਤੇ। ਇਹਦਾ ਫੈਬਰਿਕ ਚੈੱਕ ਕਰੋ, ਇੱਕ ਨਵਾਂ ਫੈਬਰਿਕ ਆਇਆ ਵਾ, ਪ੍ਰਿੰਟ ਆ ਸਾਰੇ 'ਚ।
ਮੈਂ ਤੇਰਾ ਨਵਾਂ ਹੀ ਲਊਂਗੀ ਜਦੋਂ।
ਨੈਕਸਟ ਆਪਾਂ ਡਿਜ਼ਾਈਨ ਕੀਤਾ ਰਾਣੀ ਸ਼ਰਟ ਤੇ, ਰਿਓਨ ਦਾ ਫੈਬਰਿਕ ਆ, ਮਜ਼ੈਂਟਾ ਕਲਰ ਤੇ, ਬਹੁਤ ਸੋਹਣਾ ਕਾਰਨਰ ਤੇ ਫਲਾਵਰ ਪਲੱਸ ਬਾਜੂ ਤੇ ਵਰਕ।
ਅੱਜ ਤੇ ਬਹੁਤ ਲੈਣੀ ਹੈ।
ਇਹ ਸਾਰੇ ਪੀਸ ਬੁਟੀਕ ਤੇ ਆ, ਤੁਸੀਂ ਔਨ ਮਤਲਬ ਬਾਈ ਵੀ ਕਰ ਸਕਦੇ ਜੋ। ਇਹਨਾਂ 'ਚ ਕਲਰ ਆਪਸ਼ਨ ਜੇ ਤੁਸੀਂ ਕੁੜਤਾ ਬਣਵਾਉਣਾ ਚਾਹੁੰਦੇ ਉਹ ਵੀ ਬਣ ਜਾਊਗਾ। ਸ਼ਰਟ ਦੇ ਵਿੱਚ ਬੂਟੀ, ਮੋਰਪੰਖੀਆ ਕਲਰ ਪਲੱਸ ਬਾਜੂ
ਪੰਜ ਮਿੰਟ ਵੇਟ।
ਪਲੱਸ ਪੌਂਚੇ ਤੇ ਵਰਕ ਆਊਗਾ, ਪਲੱਸ ਬਾਜੂ ਤੇ ਵੇਲ। ਸ਼ਰਟ ਸਾਰੀ ਦੇ ਵਿੱਚ ਬੂਟੀ ਆਊ।